आम आदमी पार्टी से शामिल हुए राजकुमार चब्बेवाल ਨੂੰ અમરਿੰਦਰ ਸਿੰਘ ਰਾਜਾ ਵੜਿੰਗ ਨੇ ਕੋਸੇ ਹੈ ਵੜਿੰਗ ਨੇ ਚੱਬੇਵਾਲ ਨੂੰ ਮੌਕਾ ਪ੍ਰਸਤ ਦੱਸਿਆ ਕਿਹਾ ਕਿ ਉਹਨਾਂ ਰਾਜਨੀਤੀ ਦਾ ਮਿਆਰ ਹੋ ਦੇਖ ਦਿੱਤਾ ਪਰ ਉਦੋਂ ਚੱਬੇਵਾਲ ਮੁਤਾਬਕ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਪ ਚ ਸ਼ਾਮਲ ਹੋਏ ਨੇ ਦੇਖੋ ਸਭ ਤੋਂ ਵੱਡੀ ਬਾਤ ਤੋਂ ਇਹ ਹੈ ਕਿ ਮੈਂ ਸਿਟਿੰਗ ਐਮ ਐਲ ਏ ਹਾਂ ਔਰ ਮੈਂਨੇ ਸਭ ਤੋਂ ਵੱਡੀ ਬਾਤ ਇਹ ਕੀ ਹੈ ਕਿ ਅਗਰ ਮੈਂ ਉਸ ਪਾਰਟੀ ਦੀ ਨੀਤੀਆਂ ਸੇ ਪ੍ਰਭਾਵਿਤ ਹੂੰ ਤੋ ਮੈਂਨੇ ਆਪਣੀ ਮੈਂਬਰਸ਼ਿਪ ਸੇ ਰਿਜ਼ਾਈਨ ਕੀਆ ਹੈ ਕਿਉਂਕਿ ਨਾਰਮਲੀ ਤਾਂ ਲੋਕ ਐਸਾ ਰਿਜ਼ਾਈਨ ਪ੍ਰਾਇਮਰੀ ਮੈਂਬਰਸ਼ਿਪ ਤੋਂ ਕਰਤੇ ਹਨ ਪਰ ਮੈਂਬਰਸ਼ਿਪ ਸਭੀ ਮੈਨੇ ਰਿਜ਼ਾਈਨ ਕੀਤਾ ਇਸ ਲਈ ਮੈਂ ਕਿਉਂਕਿ ਪ੍ਰਭਾਵਿਤ ਹੋ ਇਸ ਲਈ ਮੈਨੇ ਜੁਆਇਨ ਕੀਤਾ ਟੂ ਮਚ ਓਪਰਚੁਨਿਸਟ ਲੋਕ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਹੈ ਮੈਂ ਕੀ ਲੈਣਾ ਉਹ ਚੱਬੇ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮਐਲਏ ਬਣਾਇਆ ਫਿਰ ਉਹਨਾਂ ਨੂੰ ਅਸੀਂ एससी कमीशन ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਦਾ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖ ਲਏ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਬਥੇਰੇ ਉੱਥੇ ਕੰਟੈਸਟਡ ਕੈਂਡੀਡੇਟਸ ਅਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੋਣੀ ਤਾਂ ਨਹੀਂ ਕਿ ਵੀ ਚੱਬੇਦਵਾਲ ਸਾਹਿਬ ਨੂੰ ਹਰ ਮੌਕਾ ਦੇਈ ਜਾਏ ਲੇਕਿਨ ਜਿਸ ਪ੍ਰਕਾਰ ਉਹ ਗਏ ਹੈ ਮੈਂ ਸਮਝਦਾ ਕਿ ਤੁਹਾਡਾ ਯਕੀਨ ਉੱਠ ਜਾਂਦਾ ਕਿਸੇ ਵੀ ਵਿਅਕਤੀ ਤੋਂ ਕਾਂਗਰਸ ਪਾਰਟੀ ਤੋਂ ਇਸ ਤੋਂ ਵੱਡਾ ਕਾਂਗਰਸ ਪਾਰਟੀ ਕੀ ਚੀਜ਼ ਦੇ ਸਕਦੀ ਹੈ ਤੁਹਾਨੂੰ ਡਿਪਟੀ ਲੀਡਰ ਬਣਾਤਾ ਪਾਰਟੀ ਦਾ ਵਿਧਾਨ ਸਭਾ ਤੁਸੀਂ ਡਿਪਟੀ ਲੀਡਰ ਹੋ ਔਰ ਜਿਸ ਪ੍ਰਕਾਰ ਦੇ ਹਾਲਾਤ ਹੋ ਗਏ ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਮਾਨ ਹਰਿਆਸੇ ਅੱਜ ਗੜਾ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ ਮੈਂ ਸਮਝਣਾ ਕਿ ਕਹਿਣਾ ਨਹੀਂ ਚਾਹੀਦਾ ਮਾਫੀ ਚਾਉਣਾ ਕਿ ਲੋਕਾਂ ਨੇ ਸ਼ਰਮ ਸ਼ਰਮ ਤਾਂ ਬਿਲਕੁਲ ਆਈ ਦਿੱਤੀ ਹੈ ਕਿਵੇਂ ਫੇਸ ਕਰੋਗੇ ਕੋਈ ਵੀ ਅਪੀ ਅਗਰ ਕੱਲ ਨੂੰ ਮੇਰੇ ਨਾਲ ਕੱਲ ਗੱਲ ਕੀਤੀ ਹੈ ਚੰਬੇਵਾਲ ਸਾਹਿਬ ਨੇ ਤੁਸੀਂ ਫੇਸ ਕਿਵੇਂ ਕਰੋਗੇ ਜਨਤਾ ਨੂੰ ਮੈਂ ਜਨਤਾ ਵਿੱਚ ਕਿਵੇਂ ਜਾਵਾਂਗਾ ਲੋਕ ਕਹਿਣਗੇ ਯਾਰ ਇਹ ਦੇ ਬੇਜਿਕੀਨੇ ਬੰਦੇ ਐ ਇਸੇ ਕਰਕੇ ਹੌਲੀ ਹੌਲੀ ਰੇਣੀ ਜੀ ਲੋਕਾਂ ਦਾ ਜਿਹੜਾ ਅਖਬਾਰ ਹੈ ਉਹ ਪੋਲਿਟਿਸ਼ੀਅਨ ਤੋਂ ਦੂਰ ਹੁੰਦਾ ਜਾ ਰਿਹਾ ਹੈ ਇਹਨੂੰ ਲੱਗਦਾ ਕਿ ਇਹ ਪੋਲਿਟਿਸ਼ੀਅਨ ਜਿਹੜੇ ਬਹੁਤ ਝੂਠੇ ਐ ਗੱਲ ਨੂੰ ਅੱਜ ਰਾਤ ਨੂੰ ਕੀ ਫੈਸਲਾ ਕਹਿ ਦੇਣਗੇ ਕੱਲ ਨੂੰ ਕੀ ਕਰ ਲੰਗੇ ਇਹਦਾ ਕੋਈ ਅਖਬਾਰ ਨਹੀਂ ਤੋ ਇਸੇ ਕਰਕੇ ਰਾਜਨੀਤੀ ਦਾ ਜਿਹੜਾ ਮਿਆਰ ਆ ਉਹ ਦਿਨ ਬਦ ਦਿਨ ਥਿਰਦਾ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਗਿਨੇ ਨਹੀਂ ਰਾਜਨੀਤਿਕ ਲੋਗਾ ਨੂੰ ਲੋਕ ਰੱਬ ਮੰਨਦੇ ਸਨ ਕੋਈ ਐਸਾ ਸਮਾਸੀ ਦਾ